ਕੇਪੀ 24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਫਤਿਹਗੜ੍ਹ ਸਾਹਿਬ ਐਸਐਸਪੀ ਸ਼ੁਭਮ ਅਗਰਵਾਲ ਨੇ ਅਹੁਦਾ ਸੰਭਾਲਿਆ ਜ਼ਿਲ੍ਹੇ ਵਿੱਚੋਂ ਨਸ਼ਾ ਖਤਮ ਕਰਨਾ ਪਹਿਲੀ ਤਰਜੀਹ ਫਤਿਹਗੜ੍ਹ ਸਾਹਿਬ ਦੇ ਨਵੇਂ ਐਸਐਸਪੀ ਸ਼ੁਭਮ ਅਗਰਵਾਲ ਨੇ ਅਹੁਦਾ ਸੰਭਾਲਣ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ ਇਸ ਤੋਂ ਪਹਿਲਾਂ ਉਹ ਡੀਸੀਪੀ ਲੁਧਿਆਣਾ ਇਨਵੈਸਟੀਗੇਸ਼ਨ ਵੱਜੋਂ ਕੰਮ ਕਰ ਰਹੇ ਸਨ ਸ਼ੁਭਮ ਅਗਰਵਾਲ ਨੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਥਾਂ ਲੈ ਲਈ ਹੈ ਅਤੇ ਉਹਨਾਂ ਦਾ ਉਦੇਸ਼ ਜ਼ਿਲ੍ਹੇ ਵਿੱਚੋਂ ਨਸ਼ਾ ਖਤਮ ਕਰਨਾ ਹੋਵੇਗਾ ਸ਼ੁਭਮ ਅਗਰਵਾਲ ਨੇ ਕਿਹਾ ਜਿਲੇ ਵਿੱਚੋਂ ਨਸ਼ਾ ਖਤਮ ਕਰਨਾ ਮੇਰੀ ਤਰਜੀਹ ਹੋਵੇਗੀ ਅਤੇ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਅੱਗੇ ਕਿਹਾ ਕਿ ਉਹ ਜ਼ਿਲੇ ਦੀ ਸੁਰੱਖਿਆ ਤੇ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਗੇ। ਉਹਨਾਂ ਕਿਹਾ ਕਿ ਉਹ ਜ਼ਿਲੇ ਦੇ ਲੋਕਾਂ ਨਾਲ ਮਿਲ ਕੇ ਕੰਮ ਕਰਨਗੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਹਰ ਸੰਭਵ ਯਤਨ ਕਰਨਗੇ। ਐਸਐਸਪੀ ਸ਼ੁਭਮ ਅਗਰਵਾਲ ਨੂੰ ਦਫ਼ਤਰ ਪਹੁੰਚਣ ਤੇ ਪੰਜਾਬ ਪੁਲਿਸ ਦੀ ਟੁਕੜੀ ਨੇ ਗਾਰਡ ਆਫ ਆਨਰ ਵੀ ਦਿੱਤਾ। ਪੇਸ਼ ਹੈ ਪੀ24 ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ। ਜਾਨੀ ਧਰਤੀ ਦੇ ਸੇਵਾ ਕਰਨ ਦਾ ਮੌਕਾ ਮਿਲਿਆ ਕਿਹਨਾਂ ਨੂੰ ਸਭ ਤੋਂ ਪਹਿਲਾਂ ਜੀ ਸਸਰੀਕਲ ਜੀ ਆਏ ਨੇ ਤੇ ਅੱਜ ਮੈਂ ਇੱਥੇ ਹਾਦੀਗੜ ਸਾਹਿਬ ਗੁਰਦਾਰਾ ਸਾਹਿਬ ਇੱਥੇ ਸੀ ਮੈਂ ਸਭ ਤੋਂ ਪਹਿਰੇ ਇੱਥੇ ਮੱਥਾ ਟੇਕਣਾ ਆਇਆ ਸੀ ਤਾਂ ਕਿ ਇਹ ਜਿਹੜੀ ਸ਼ਹੀਦਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਇੱਥੇ ਆ ਇੱਥੋਂ ਆਸ਼ੀਰਵਾਦ ਲੈ ਕੇ ਇਰ ਜਿਹੜੀ ਹੈਗੀ ਆ ਜਿਹੜੀ ਜਨਤਾ ਦੀ ਸੇਵਾ ਦਾ ਕੰਮ ਕਰਕੇ ਆਪਾਂ ਕੁਰਸ਼ਕ ਸ਼ੁਰੂ ਕਰ ਸਕੀਏ ਇੱਥੇ ਜਿਹੜਾ ਗੁਦਾਰਾ ਸਾਹਿਬ ਦੇ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ ਜੀ ਤੇ ਇਹਨਾਂ ਨਾਲ ਵੀ ਸਾਡੀ ਬੜੀ ਡਿਟੇਲ ਚ ਚਰਚਾ ਹੋਏ ਤੇ ਮੈਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਮੇਰੇ ਵੱਲੋਂ ਪੂਰਾ ਆਸ਼ਵਾਸਨ ਦੇਣਾ ਕਿ ਮੈਂ ਆਪਣੇ ਪੂਰੇ ਆਪਣਾ 100% ਇੱਥੇ ਦੇਵਾਂਗਾ ਤੇ ਮੈਂ ਉਮੀਦ ਕਰਦਾ ਮੌਕਾ ਦਾ ਸਾਡੇ ਨਾਲ ਕੋਆਪਰੇਸ਼ਨ ਰਹੇ ਤਾਂ ਕਿ ਅਸੀਂ ਜਿਸ ਤਰੀਕੇ ਨਾਲ ਪਤਿਘੜ ਸਾਹਿਬ ਪਿਛਲੇ ਕਈ ਸਾਲਾਂ ਤੋਂ ਕਾਫੀ ਸਮਾਂ ਤੋਂ ਇੱਕ ਪੀਸਫੁਲ ਡਿਸਟ੍ਰਿਕਟ ਦੇਰ ਤੌਰ ਤੇ ਚੱਲਦਾ ਆ ਰਿਹਾ ਅੱਗੇ ਵੀ ਇਸੇ ਤਰੀਕੇ ਨਾਲ ਆ ਚੱਲਦਾ ਰਹੇ ਤੇ ਖੁਸ਼ਹਾਲ ਰਹੇ ਮੁੱਖ ਦੇਸ਼ ਕੀ ਰਹੋਗਾ ਜੀ ਤੁਹਾਡੇ ਬੰਦੇ ਦੇਖੋ ਜੀ ਮੇਰੇ ਲੋਕਾਂ ਨੂੰ ਤੇ ਇਹ ਹੀ ਹੈ ਕਿ ਤੁਸੀਂ ਆ ਆ ਕੋਈ ਵੀ ਤੁਹਾਨੂੰ ਜੇ ਐਂਟੀ ਸੋਸ਼ਲ এলিমੈਂਟ ਦੇ ਬਾਰੇ ਪਤਾ ਲੱਗਦਾ ਕਿਸੇ ਵੀ ਤਰੀਕੇ ਦੀ ਜਿਹੜੀ ਐਂਟੀ ਜਿਹੜੀ ਇਲੈਗਲ ਐਕਟੀਵਿਟੀ ਦੇ ਬਾਰੇ ਪਤਾ ਲੱਗਦਾ ਤੁਸੀਂ ਸਾਨੂੰ ਫੌਰੀ ਤੌਰ ਤੇ ਦੱਸੋ ਤੁਹਾਡੀ ਜਿਹੜੀ ਆਇਡੈਂਟੀਟੀ ਆ ਉਹ ਕਨਫਿਡੈਂਸ਼ੀਅਲ ਰੱਖੀ ਜਾਊਗੀ ਤੁਸੀਂ ਬਿਲਕੁਲ ਕੋਈ ਕਾਨੂੰਨੀ ਕਾਰਵਾਈ ਸਮੇਂ ਸਰ ਉਸਤੇ ਕਰਾਂਗੇ ਐਂਡ ਇਨ ਸੇਮ ਟਾਈਮ ਜਿਹੜੇ ਕ੍ਰਿਮੀਨਲ এলিমੈਂਟਸ ਹੈਗੇ ਆ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਜੇ ਅਗਰ ਮਾੜੀ ਹਰਕਤ ਕਰਦੇ ਹੋ ਤੇ ਸਾਡੀ ਨਿਗਾਹ ਤੁਹਾਡੇ ਤੇ ਹੈ ਅਸੀਂ ਜਿੱਥੇ ਵੀ ਤੁਸੀਂ ਹੋਗੇ ਉੱਥੋਂ ਲਾ ਕੇ ਫੜ ਕੇ ਅੰਦਰ ਤੁਹਾਨੂੰ ਅਸੀਂ ਦੇ ਦਾਂਗੇ ਠੀਕ ਹੈ ਸਰ ਥੈਂਕ ਯੂ